ਚਲੋ ਚਲਿਏ ਜੀ। ਅ, ਖੁੱਲਰ ਸਾਹਿਬ, ਅੱਜ ਤੁਹਾਡੇ ਵਾਰਡ ਦੇ ਵਿੱਚ ਮੀਟਿੰਗ ਹੋਈ ਹੈ, ਵੱਖ-ਵੱਖ ਪ੍ਰੋਜੈਕਟਾਂ ਦੇ ਲਈ ਜਿਹੜਾ ਨੀਂਹ ਪੱਥਰ ਰੱਖਿਆ, ਮੈਡਮ ਅਨਮੋਲ ਗਗਨ ਮਾਨ ਆਏ ਆ, ਕੀ ਕਹੋਗੇ ਜੀ ਇਸ ਮੀਟਿੰਗ ਬਾਰੇ?
ਹਾਂਜੀ, ਸਾਡੇ ਮਾਨਯੋਗ ਮੈਡਮ ਅਨਮੋਲ ਗਗਨ ਮਾਨ ਜੀ ਜੋ ਸਾਡੇ ਨਿੱਘੇ ਸੱਦੇ ਤੇ ਵਾਰਡ ਨੰਬਰ ਸੋਲਾਂ ਵਿੱਚ ਪਹੁੰਚੇ, ਉਹਨਾਂ ਨੇ ਅੱਸੀ ਲੱਖ ਦੇ ਕੰਮ ਆਪਣੇ ਪਾਸ ਕੀਤੇ ਆ ਵਾਰਡ ਦੇ ਵਿੱਚ। ਪਾਈਪਾਂ ਪੈਣੀਆਂ ਨਾਲੀਆਂ ਦੇ ਵਿੱਚ, ਪਾਈਪਾਂ, ਬਲੌਕ ਇੱਟ ਹੈ, ਇੱਕ ਆਪਣਾ ਰੋਡ ਦੇ ਉਹ ਜੀ ਆਪਣੀ ਰੋਡ ਹੈ ਆਈਪੀਐਸ ਸਕੂਲ ਵਾਲੀ, ਉਹ ਵੀ ਭਰੋਸਾ ਦੇ ਕੇ ਗਏ ਆ ਵੀ ਜੀ ਬਹੁਤ ਜਲਦ ਬਣੇਗੀ।
ਜੀ।
ਇੱਕ ਦੋ ਧਰਮਸ਼ਾਲਾ ਜੀ ਆਪਣੀਆਂ ਵਾਰਡ ਨੰਬਰ ਸੋਲਾਂ ਦੇ ਵਿੱਚ, ਉਹਨਾਂ ਦਾ ਵੀ ਜਲਦ ਤੋਂ ਜਲਦ ਕੰਮ ਸ਼ੁਰੂ ਹੋ ਰਿਹਾ ਜੀ।
ਜੀ ਇੱਕ ਵਾਰਡਬੰਦੀ ਨੂੰ ਲੈ ਕੇ ਵੀ ਜਿਹੜਾ ਲੋਕਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਇਹ ਮੰਡੀ ਹੈ, ਇਹ ਦੋ ਵਾਰਡਾਂ ਦੇ ਵਿੱਚ ਮੰਡੀ ਹੋਈ ਹੈ, ਬੜੀ ਸਮੱਸਿਆ ਆਉਂਦੀ ਹੈ।
ਹਾਂਜੀ, ਉਹ ਵੀ ਮੈਡਮ ਨੇ ਭਰੋਸਾ ਦਿਆ ਜੀ, ਬਾਕੀ ਕਰਾਂਗੇ ਮੈਡਮ ਨਾਲ ਗੱਲਬਾਤ।
ਜੀ, ਇਸ ਤੋਂ ਇਲਾਵਾ ਲੋਕਾਂ ਵੱਲੋਂ ਕਈ ਹੋਰ ਸਮੱਸਿਆਵਾਂ ਜਿਹੜੀਆਂ ਦੱਸੀਆਂ ਗਈਆਂ ਹੈ ਜੀ।
ਆ ਬਹੁਤ ਸਮੱਸਿਆ ਸੀਗੀ ਜੀ, ਮੈਂ ਵੀ ਥੋੜ੍ਹਾ ਪਹਿਲਾਂ ਵੀ ਦੱਸਿਆ ਸੀਗਾ, ਮੀਟਿੰਗ ਹੋਈ ਸੀਗੀ ਵੀ ਇੱਥੇ ਇੱਕ ਇੱਟ ਵੀ ਲੱਗੀ ਨਹੀਂ ਹੈਗੀ।
ਹੂੰ।
ਤੋਂ ਮੈਡਮ ਤਾਂ ਹੀ ਇਸ ਕਰਕੇ ਆਏ ਸੀਗੇ ਵੀ ਅੱਸੀ ਲੱਖ ਰੁਪਏ ਆਪਾਂ ਨੂੰ ਪਾਸ ਕਰਿਆ ਮੈਡਮ ਨੇ। ਬਹੁਤ ਸਮੱਸਿਆ ਸੀਗੀ ਔਰ ਤੀਹ ਪੈਂਤੀ ਸਾਲ ਤੋਂ ਕੰਮ ਨਹੀਂ ਕੋਈ ਵੀ ਹੋਇਆ।
ਹੁਣ ਲੱਗਦਾ ਵੀ ਨਿਉਹਾਰ ਜਿਹੜੀ ਬਦਲੇਗੀ ਇਸ ਵਾਰ?
ਹਾਂ, ਮੈਡਮ ਨੇ ਪੂਰਾ ਭਰੋਸਾ ਦਿੱਤਾ ਜੀ। ਜਿਵੇਂ ਪਿਛਲੀ ਵਾਰ ਆਪਣੇ ਮੈਡਮ ਆਏ ਸੀਗੇ, ਲੋਕਾਂ ਨੇ ਭਰੋਸਾ ਦਿਆ ਤਾਂ ਵੀ ਠੇਕਾ ਸੀਗਾ ਔਰ ਸ਼ਰਾਬ ਦਾ ਤੀਹ ਸਾਲ ਪੁਰਾਣਾ ਤੇ ਉਹ ਗੁਸਾਈਆਂ ਵਾਲੇ ਬਾਬਾ ਜੀ ਦੇ ਡੇਰੇ ਮੂਹਰੇ ਸੀਗਾ।
ਜੀ।
ਮੈਡਮ ਨੇ ਆਪਾਂ ਇੱਕੇ ਵਾਅਦਾ ਕਰਿਆ ਸੀਗਾ ਤੇ ਉਹ ਪੰਦਰਾਂ ਦਿਨ ਦੇ ਵਿੱਚ ਠੇਕਾ ਚੇਂਜ ਹੋ ਗਿਆ। ਤੀਹ ਸਾਲ ਤੋਂ ਠੇਕਾ ਚੱਲ ਰਿਹਾ ਸੀਗਾ ਉਹ।
ਠੀਕ ਹੈ, ਧੰਨਵਾਦ।
ਜਿਹੜੀ ਆ ਰੋਡ ਆਪਣੀ ਅਨਾਜ ਮੰਡੀ ਦੇ ਬੈਕ ਸਾਈਡ ਵਾਲੀ,
ਉਹ ਵੀ ਮੈਡਮ ਨੇ ਭਰੋਸਾ ਦਿਆ, ਬਹੁਤ ਛੇਤੀ ਕੰਮ ਸ਼ੁਰੂ ਹੋ ਜਾਏ।
ਠੀਕ।